ਕੀ ਗੱਲ ਹੋ ਗਈ ਬਾਈ, ਕਿਵੇਂ ਉਦਾਸ ਜਿਹਾ ਖੜਾ, ਕਣਕ ਲਈ ਦੇਖੀ ਜਾਂਦਾ?
ਯਾਰ ਕੀ ਕਰੀਏ ਯਾਰ, ਉਦਾਸ ਹੋਣ ਦਾ ਤੈਨੂੰ ਮਤਲਬ ਪਤਾ ਹੀ ਆ। ਕੱਲ ਮੈਂ ਦਾਲਾਂ ਵੱਢ ਕੇ ਅਜੇ ਘਰੇ ਹੀ ਗਿਆ, ਉਹਦੀ ਰੱਬ ਨੇ ਮੀਂਹ ਪਾਤਾ ਯਾਰ।
ਅੱਛਾ। ਹਾਂ।
ਦੱਸ ਦੇ ਹੁਣ ਅੱਜ ਕੱਲ ਕਿਸਾਨਾਂ ਦੇ ਪੱਲੇ ਇਹੀ ਰਹਿ ਗਿਆ। ਹੁਣ ਦੇਖ ਲਾ, ਕਿਸਾਨਾਂ ਨੂੰ ਪਹਿਲਾਂ ਤੰਗ ਇਹ ਕਿ ਮੌਸਮ ਖਰਾਬ ਕਰੀ ਜਾਂਦਾ, ਮੁੜ ਕੇ ਜੇ ਉਹ ਫਸਲ ਵੱਢ ਲਈ ਮੰਡੀ 'ਚ ਕਿਸਾਨ ਨੇ ਉਹੀ ਖੱਜਲ ਹੋਣਾ। ਤੈਨੂੰ ਪਤਾ ਜਦੋਂ ਹੁਣ ਵੀ ਇੱਕ ਸੂਈ ਬਣਾਉਣ ਵਾਲਾ ਆਪਦੀ ਕੀਮਤ ਆਪ ਤੈਅ ਕਰਦਾ ਯਾਰ, ਕਿਸਾਨ ਕਿਉਂ ਨਹੀਂ ਆਪਦੀ ਕੀਮਤ ਤੈਅ ਕਰ ਸਕਦਾ?
ਹਾਂ,
ਕਿਸਾਨ ਦੀ ਜ਼ਿੰਦਗੀ ਕਿਉਂ ਇੰਨੇ ਧੱਕੇ ਯਾਰ? ਚੱਲ ਯਾਰ ਬਾਈ ਆ ਜਾ, ਮੋਟਰ ਤੇ ਬਹਿੰਨੇ ਆ ਉੱਥੇ।
ਨਹੀਂ ਯਾਰ ਬਾਈ, ਮੈਂ ਜਾਣਾ, ਮੈਂ ਵੀ ਗੇੜਾ ਮਾਰਨਾ ਮੋਟਰ ਜਾ ਕੇ ਆ।
ਉਹ ਨਹੀਂ ਕੋਈ ਨਹੀਂ, ਆ ਜਾ, ਬੜੇ ਦਿਨਾਂ ਬਾਅਦ ਮਿਲੇ ਆ, ਆ ਜਾ ਚੱਲੀਏ ਮੋਟਰ।
ਚੱਲ ਯਾਰ।
ਬਾਕੀ ਯਾਰ ਬਾਈ ਮੈਂ ਦੇਖਿਆ ਯਾਰ ਕੁੱਲ ਮਿਲਾ ਕੇ ਯਾਰ ਖੇਤੀ ਜੋ ਬਚਦਾ ਕੁਛ ਨਹੀਂ।
ਸਹੀ ਗੱਲ ਆ ਯਾਰ ਬਾਈ ਤੇਰੀ, ਖੇਤੀ ਤਾਂ ਕੱਲੀ ਆਈ ਚਲਾਈ ਆ ਯਾਰ। ਤੂੰ ਐਂ ਕਰ, ਮੇਰੀ ਗੱਲ ਮੰਨ, ਤੂੰ ਜਿਹੜਾ ਤੇਰਾ ਕੋਲ ਕਿੱਲਾ ਹੈਗਾ ਵੇਚ ਕੇ ਬਾਹਰ ਚੱਲ ਜਾ।
ਨਹੀਂ ਯਾਰ ਬਾਈ, ਮੈਥੋਂ ਯਾਰ ਬਾਹਰ ਨਹੀਂ ਜਾਇਆ ਜਾਣਾ ਯਾਰ, ਇੱਥੇ ਕੰਮ ਕਰਕੇ ਯਾਰ ਮਿੱਟੀ ਨਾਲ ਮਿੱਟੀ ਹੋ ਕੇ ਪੰਜਾਬ ਦੀ ਮਿੱਟੀ ਨਾਲ ਯਾਰ ਮੋਹ ਪੈ ਗਿਆ
ਕਿਉਂ ਯਾਰ? ਬਾਈ ਬਾਕੀ ਮਰਜ਼ੀ ਆ ਤੇਰੀ, ਦੇਖ ਲੈ ਯਾਰ, ਮੇਰੀ ਗੱਲ ਮੰਨ ਲੇਗਾ ਤਾਂ
ਯਾਰ। ਬਾਈ ਯਾਰ ਕੀ ਗੱਲ ਕਰਤੀ ਹੈ, ਜਿੱਥੇ ਯਾਰ ਦਾਣਾ ਪਾਣੀ ਹੋਇਆ ਰੱਬ ਨੇ ਉੱਥੇ ਲੈ ਜਾਣਾ। ਲੈ ਦਾਣੇ ਪਾਣੀ ਤੋਂ ਯਾਰ ਜ਼ਿਆਦਾ ਆਪਣੀ ਤਾਂ ਰੋਟੀ ਇੱਥੇ ਆਈ ਪਈ ਘਰੋਂ। ਲੈ, ਤੇਰੇ ਕਰਮਾਂ 'ਚ ਸੀਗਾ ਹੁਣ ਦਾਣਾ ਪਾਣੀ, ਦੱਸ ਦੇ ਮੈਂ ਨਾ ਰੋ
ਖਾ ਲੈਂਦੇ ਆ। ਖੋਲ ਤਾਂ ਤਾਂ ਫਿਰ ਕਾਹਦੇ ਨਾਲ ਆਈ ਦੇ ਤਾਂ।
ਪਤਾ ਨਹੀਂ ਯਾਰ ਘਰਦਿਆਂ ਨੇ ਕੀ ਕਰ ਲਈ ਯਾਰ।
ਹੂੰ
ਲੈ ਲੈ ਬਾਈ, ਇਹਦੇ ਚਾਰ ਨਾਲ ਰੋਟੀ ਕਿੰਨੀ ਵਧੀਆ ਲੱਗਦੀ ਹੈ। ਉਧਰ ਜਿਹੜਾ ਜਿੰਨੀ ਸਬਜ਼ੀ ਮਰਜ਼ੀ ਹੋਵੇ ਬਾਈ, ਕੈਨੇਡਾ 'ਚ ਭੁੱਖ ਨਹੀਂ ਲੱਗਦੀ, ਬੰਦਾ ਕੰਮ 'ਚ ਹੀ ਉਲਝਿਆ ਰਹਿੰਦਾ।
ਬਹੁਤ ਸਵਾਦ। ਉੱਧਰ ਕੰਮ ਹੀ ਕੰਮ ਆ ਬਾਈ ਕੈਨੇਡਾ ਚ।
ਯਾ ਯਾਰ ਬਾਈ ਰੁੱਖੀ ਰੋਟੀ ਖਾਈ ਜਾਂਦਾ, ਲੱਸੀ ਪਾ ਕੇ ਦਵਾਂ ਯਾਰ ਤੈਨੂੰ। ਆਹ ਪਿੰਡ ਵਾਲਿਆਂ ਨੂੰ ਡੁੱਲ ਮੂੰਹ ਲਾਉਣ ਦੀ ਆਦਤ ਨਹੀਂ।
ਬਾਕੀ ਇਹ ਬਈ ਤੂੰ ਕਹੀ ਤਾਂ ਜਾਂਦਾ ਕੈਨੇਡਾ ਜਾ ਵੜਾ, ਐ ਕਰ ਲਾ, ਬਾਕੀ ਦੇ ਲੈ ਯਾਰ, ਇੱਥੇ ਦੋ ਡੰਗ ਦੀ ਆਪਾਂ ਨੂੰ ਰੋਟੀ ਮਿਲੀ ਜਾਂਦੀ ਵਧੀਆ, ਆਪਾਂ ਖੇਤਾਂ ਦੇ ਰਾਜੇ ਆ ਯਾਰ ਇੱਥੇ।
ਇਹ ਤਾਂ ਹੈ ਯਾਰ, ਦੇਖ ਹਨਾ, ਕਿਸਾਨਾਂ ਦੇ ਨਾਲ ਫਸਲਾਂ ਵੀ ਮਹਿਕਦੀਆਂ ਪੂਰੀਆਂ ਯਾਰ ਹਨਾ, ਵੀ ਮੇਰਾ ਮਾਲਕ ਮੇਰੇ ਕੋਲੇ ਆ ਯਾਰ ਹਨਾ।
ਹਾਂ
ਘੱਟ ਹੂੰ ਸੋਨੇ ਦੀ ਚਿੜੀ ਪੰਜਾਬ ਯਾਰ, ਪਹਿਲਾਂ ਦੀਆਂ ਗੱਲਾਂ ਚ ਨਹੀਂ ਰਹੀਆਂ ਯਾਰ ਹਨਾ।
ਬਈ ਪੰਜਾਬ ਦੀ ਪਛਾਣ ਹੀ ਇੱਥੋਂ ਸੋਨੇ ਦੀ ਚਿੜੀ ਇੱਥੋਂ ਜਾਣਿਆ ਜਾਂਦਾ ਯਾਰ। ਹਾਂ।
ਦੇਖ ਲੈ ਬਾਈ ਕਰਮਾਂ ਦੀਆਂ ਗੱਲਾਂ ਹਨਾ, ਰੋਟੀ ਸੀਗੀ ਮੇਰੇ ਕਰਮਾਂ 'ਚ, ਮੈਂ ਤਾਂ ਗੇੜੇ ਮਾਰਨ ਆਇਆ ਸੀ ਅੱਕਾ ਇੱਥੇ ਖੇਤ ਹਨਾ।
ਹੋਰ ਤੇ ਹੋਰ ਕਹਿੰਦੇ ਆ ਨਾ, ਦਾਣੇ ਦਾਣੇ ਤੇ ਲਿਖਿਆ ਖਾਣੇ ਵਾਲੇ ਦਾ ਨਾਂ।
ਹੂੰ ਖਾਣੇ ਵਾਲੇ ਦਾ ਨਾਂ ਦੇਖ ਲੈ ਹਨਾ।